POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਅੱਜ ਰਿਆਸਤ ਨਾਭਾ ਨੂੰ ਲੈ ਕੇ ਆਪਾਂ ਗੱਲਬਾਤ ਕਰ ਰਹੇ ਹਾਂ ਔਰ ਰਿਆਸਤ ਨਾਭਾ ਦਾ ਹੀਰਾ ਮਹਿਲ ਕਾਫੀ ਚਰਚਾ ਵਿੱਚ ਇਹਨਾਂ ਦਿਨਾਂ ਦੇ ਵਿੱਚ ਹੈ ਔਰ ਮਤਲਬ ਨਾਭੇ ਦੀ ਆਨ ਬਾਨ ਸ਼ਾਨ ਸਿਰਫ ਰਿਆਸਤ ਕਰਕੇ ਰਿਆਸਤ ਕਰਕੇ ਇਸ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਸੋ ਨਾਭੇ ਦੀ ਰਿਆਸਤ ਦਾ ਹੀ ਹੈ ਹੀਰਾ ਮਹਿਲ। ਇਸ ਮਹਿਲ ਨੂੰ ਲੈ ਕੇ ਆਪਾਂ ਅਕਸਰ ਗੱਲਾਂ ਬਾਤਾਂ ਸੁਣਦੇ ਆ, ਰਾਜੇ ਮਹਾਰਾਜਿਆਂ ਦੀਆਂ ਗੱਲਾਂ ਬਾਤਾਂ ਸੁਣਦੇ ਆ, ਪਰ ਅੱਜ ਐਪੀਸੋਡ ਦੇ ਵਿੱਚ ਜਿਹੜੀ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਜਾ ਰਿਹਾ, ਤੁਸੀਂ ਇਸ ਪੂਰੀ ਗੱਲਬਾਤ ਨੂੰ ਜਦੋਂ ਸੁਣੋਗੇ ਤਾਂ ਤੁਸੀਂ ਵੀ ਮਤਲਬ ਮਹਾਰਾਜਿਆਂ ਦੀ ਸੋਚ, ਮੈਂ ਸਾਰਿਆਂ ਦੀ ਮਹਾਰਾਜਿਆਂ ਦੀ ਸੋਚ ਨਹੀਂ ਕਹਿੰਦਾ, ਖਾਸ ਕਰਕੇ ਹੀਰਾ ਮਹਿਲ ਦੇ ਨਾਲ ਸੰਬੰਧਿਤ ਮਹਾਰਾਜਾ ਰਿਪਦੁਮਨ ਸਿੰਘ ਜੀ ਦੀ ਸੋਚ ਨੂੰ ਤੁਸੀਂ ਸਲਾਮ ਕਰੋਗੇ ਕਿ ਆਖਰਕਾਰ ਨਾਭਾ ਰਿਆਸਤ ਦੇ ਮੁਖੀ ਹੋਣ ਦੇ ਨਾਤੇ ਉਹਨਾਂ ਦੀ ਸੋਚ ਆਸਥਾ ਜਿਹੜੀ ਹੈ ਉਹ ਕਿਸ ਕਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੀ ਹੋਈ ਸੀ ਔਰ ਕੀ ਹੋਇਆ ਸੀ ਮਹਿਲ ਵਿੱਚ ਉਸ ਦਿਨ, ਪੂਰੀ ਡਿਟੇਲ ਦੇਣ ਦੀ ਕੋਸ਼ਿਸ਼ ਕਰ ਰਿਹਾ ਹਾਂ ਜੋ ਅੱਜ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ। ਇਸ ਸਮੇਂ ਨਾਭਾ ਰਿਆਸਤ ਦੀ ਗੱਲ ਕਰੀਏ ਤਾਂ ਹੀਰਾ ਮਹਿਲ ਹੈ ਨਾਭਾ ਰਿਆਸਤ ਦੇ ਵਿੱਚ। ਇਸ ਮਹਿਲ ਨੂੰ ਜਾਂਦਾ ਇੱਕ ਮੁੱਖ ਦੁਆਰ ਹੈ। ਜਦੋਂ ਉੱਨੀ ਸੌ ਗਿਆਰਾਂ ਦੇ ਵਿੱਚ ਉੱਨੀ ਸੌ ਗਿਆਰਾਂ ਦੇ ਵਿੱਚ ਨਾਭਾ ਰਿਆਸਤ ਦੇ ਮਹਾਰਾਜਾ ਰਿਪਦੁਮਨ ਸਿੰਘ ਜੀ ਦੀ ਤਾਜਪੋਸ਼ੀ ਸੀ। ਤਾਜਪੋਸ਼ੀ ਮਤਲਬ ਉਹਨਾਂ ਨੂੰ ਗੱਦੀ ਤੇ ਬਿਠਾਉਣਾ ਸੀਗਾ। ਤਦ ਉਹਨਾਂ ਨੇ ਪੰਥ ਪ੍ਰਸਤ ਇਸ ਮਹਾਰਾਜੇ ਨੇ ਅੰਗਰੇਜ਼ ਵਾਇਸਰਾਏ ਤੋਂ ਤਾਜਪੋਸ਼ੀ ਲੈਣੀ ਮਨਾ ਕਰ ਦਿੱਤੀ ਸੀ। ਹੁਣ ਉਸ ਵੇਲੇ ਸਭ ਤੋਂ ਸੁਪਰੀਮ ਸੀ ਜੀ ਵਾਇਸਰਾਏ ਔਰ ਉਸ ਨੂੰ ਇਗਨੋਰ ਕਰ ਦਿੱਤਾ ਸੀ ਮਹਾਰਾਜਾ ਰਿਪਦੁਮਨ ਸਿੰਘ ਜੀ ਨੇ ਕਿ ਮੈਂ ਇਹਨਾਂ ਦੇ ਹੱਥੋਂ ਤਾਜਪੋਸ਼ੀ ਨਹੀਂ ਲੈਣੀ। ਉਹਨਾਂ ਨੇ ਕੀਤਾ ਕੀ, ਕਹਿੰਦਾ ਆਪਣੇ ਇਸ ਮਹਿਲ ਦੇ ਵਿੱਚ ਸੰਤ ਅਤਰ ਸਿੰਘ ਜੀ ਮਸਤੂਆਣੇ ਵਾਲੇ ਦੇ ਜਥੇ ਜੀ ਨੂੰ ਬੁਲਾ ਕੇ ਔਰ ਸ਼੍ਰੀ ਅਖੰਡ ਪਾਠ ਸਾਹਿਬ ਕੀ ਕਰਵਾਏ ਅਤੇ ਭੋਗ ਤੋਂ ਉਪਰੰਤ ਪੰਜ ਪਿਆਰਿਆਂ ਤੋਂ ਸਰੋਪਾ ਲੈ ਕੇ ਆਪਣੇ ਰਾਜ ਦਾ ਕਾਰਜ ਸੰਭਾਲਿਆ। ਮਤਲਬ ਪੰਜ ਪਿਆਰਿਆਂ ਤੋਂ ਉਹਨਾਂ ਨੇ ਸਰੋਪਾ ਲਿਆ ਔਰ ਆਪਣੇ ਰਾਜ ਦਾ ਕਾਰਜ ਕਾਲ ਜਿਹੜਾ ਹੈ ਉਹਨਾਂ ਨੇ ਸ਼ੁਰੂ ਕਰ ਦਿੱਤਾ। ਇਹ ਮਹਾਰਾਜਾ ਰਿਪਦੁਮਨ ਸਿੰਘ ਜੀ ਦੀ ਸੋਚ ਸੀ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਉਹਨਾਂ ਦੀ ਆਸਥਾ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਪੂਰੀ ਮਾਨਵਤਾ ਲਈ ਇੱਕ ਸੱਚ ਦਾ ਸੁਨੇਹਾ ਹੈ, ਜਿਸ ਤੇ ਅੱਗੇ ਪੂਰਾ ਸੰਸਾਰ ਨਤਮਸਤਕ ਹੁੰਦਾ ਹੈ। ਜਦੋਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਆਉਂਦੀ ਹੈ ਔਰ ਤੁਸੀਂ ਦੇਖਦੇ ਹੋ ਕਿ ਜੇਕਰ ਰਸਤੇ ਤੋਂ ਆ ਰਹੇ ਨੇ ਤਾਂ ਰਸਤੇ ਬਲੌਕ ਹੋ ਜਾਂਦੇ ਨੇ। ਸਾਰੇ ਪੈਰਾਂ 'ਚੋਂ ਜੁੱਤੀ ਲਾਹ ਕੇ ਔਰ ਸਿਰ ਢੱਕ ਕੇ ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਤਮਸਤਕ ਹੁੰਦੇ ਨੇ। ਇਹ ਸਤਕਾਰ ਹੈ। ਇਹ ਸਤਕਾਰ ਅੱਜ ਦਾ ਨਹੀਂ ਹੈ, ਸਦੀਆਂ ਤੋਂ ਚੱਲਦਾ ਆ ਰਿਹਾ ਹੈ ਔਰ ਸਦੀਆਂ ਤੱਕ ਇਹ ਸਤਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ ਬਰਕਰਾਰ ਰਹੇਗਾ। ਉਸੇ ਸਤਕਾਰ ਨੂੰ ਨਾਭਾ ਰਿਆਸਤ ਦੇ ਮੁਖੀ ਮਹਾਰਾਜਾ ਰਿਪਦੁਮਨ ਸਿੰਘ ਜੀ ਨੇ ਵੀ ਬਰਕਰਾਰ ਰੱਖਿਆ ਹੈ। ਉਹਨਾਂ ਨੇ ਵਾਇਸਰਾਏ ਤੋਂ ਤਾਜਪੋਸ਼ੀ ਲੈਣੀ ਠੀਕ ਨਹੀਂ ਸਮਝੀ ਔਰ ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਦੇ ਉਹਨਾਂ ਦੇ ਜਥੇ ਨੂੰ ਬੁਲਾਇਆ, ਬੁਲਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਭੋਗ ਪਾਏ ਗਏ ਨੇ ਔਰ ਉਸ ਤੋਂ ਉਪਰੰਤ ਪੰਜਾਂ ਪਿਆਰਿਆਂ ਤੋਂ ਸਰੋਪਾ ਲੈ ਕੇ ਉਹਨਾਂ ਨੇ ਆਪਣੀ ਰਿਆਸਤ ਦਾ ਜਿਹੜਾ ਕੰਮਕਾਜ ਹੈ ਉਹ ਸੰਭਾਲਿਆ ਔਰ ਉਸ ਨੂੰ ਸ਼ੁਰੂ ਕੀਤਾ। ਇਹ ਰਾਜੇ ਦੀ ਪੰਥ ਪ੍ਰਤੀ ਸ਼ਰਧਾ ਅੰਗਰੇਜ਼ ਸਰਕਾਰ ਨੂੰ ਰੜਕਦੀ ਰਹੀ, ਕਿਉਂਕਿ ਉਹਨਾਂ ਨੇ ਇਗਨੋਰ ਕਰ ਦਿੱਤਾ ਸੀ। ਅੰਗਰੇਜ਼ ਸਰਕਾਰ ਜਿਹੜੀ ਹੈ ਕਿਤੇ ਨਾ ਕਿਤੇ ਇਸ ਬੇਇੱਜ਼ਤੀ ਤੋਂ ਕਾਫੀ ਜ਼ਿਆਦਾ ਪਰੇਸ਼ਾਨ ਸੀ। ਉਹਨਾਂ ਦੀਆਂ ਅੱਖਾਂ ਦੇ ਵਿੱਚ ਇਹ ਜਿਹੜੀ ਅੰਗਰੇਜ਼ ਸਰਕਾਰ ਦੀ ਮਤਲਬ ਤੋਹੀਨ ਹੈ ਉਹ ਰੜਕਦੀ ਰਹੀ। ਉਹ ਕਿੰਨਾ ਵਧੀਆ ਸਮਾਂ ਹੋਏਗਾ ਜਦੋਂ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਸੰਤ ਅਤਰ ਸਿੰਘ ਜੀ ਮਸਤੂਆਣੇ ਵਾਲੇ ਆਪਣੇ ਸੀਸ ਤੇ ਚੁੱਕ ਕੇ ਲੈ ਕੇ ਆਏ ਸੀ ਅਤੇ ਇਸ ਮਹਿਲ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਕੀਤਾ ਸੀ। ਸੋ ਦੋਸਤੋ, ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਇਤਿਹਾਸ ਹੈ ਔਰ ਇਸ ਇਤਿਹਾਸ ਦੀ ਜੇ ਸਰਦਾਰ ਜਸਵੰਤ ਸਿੰਘ ਖਹਿਰਾ, ਜਨਰਲ ਸਕੱਤਰ ਅਕਾਲ ਕਾਲਜ ਕੌਂਸਲ, ਭਾਈ ਅਵਤਾਰ ਸਿੰਘ ਜੀ ਹਜ਼ੂਰੀ ਰਾਗੀ ਗੁਰੂ ਸਾਗਰ ਮਸਤੂਆਣਾ ਸਾਹਿਬ ਵਿਖੇ, ਇਹ ਮੈਨੂੰ ਲੱਗਦਾ ਕਿ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਆ, ਮੈਨੂੰ ਬਹੁਤ ਚੰਗੀ ਲੱਗੀ ਇਹ ਜਾਣਕਾਰੀ। ਸੋ ਮੈਂ POSU-NAMA ਚੈਨਲ ਤੇ ਸ਼ੇਅਰ ਕੀਤੀ ਹੈ। ਔਰ ਕਿਉਂਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜ਼ਿਕਰ ਆਉਂਦਾ ਹੈ ਤਾਂ ਨਤਮਸਤਕ ਪੂਰਾ ਸੰਸਾਰ ਹੁੰਦਾ ਹੈ। ਈਵਨ ਕਿ ਪੰਛੀ ਵੀ ਪੰਛੀ ਵੀ ਮਤਲਬ ਉਹਨਾਂ ਦੀ ਕਹਿ ਸਕਦੇ ਹਾਂ ਕਿ ਦਰਸ਼ਨਾਂ ਨੂੰ ਜਿਹੜੇ ਆ ਆਪਣੇ ਆਪਣੇ ਆਲਣਿਆਂ ਵਿੱਚ ਬੈਠੇ ਰਹਿੰਦੇ ਨੇ। ਇੰਨਾ ਖੂਬਸੂਰਤ ਦ੍ਰਿਸ਼ ਹੁੰਦਾ ਹੈ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਆਉਂਦੀ ਹੈ ਔਰ ਸਾਨੂੰ ਅਚਾਨਕ ਜਦੋਂ ਅਸੀਂ ਮਤਲਬ ਆਏ ਜਾਂਦੇ ਆ ਤੇ ਅਚਾਨਕ ਕਈ ਘਰਾਂ ਦੇ ਵਿੱਚ ਪ੍ਰਵੇਸ਼ ਕਰਦੇ ਲੈ ਕੇ ਆਉਂਦੇ ਨੇ ਸਿੰਘ ਸਾਹਿਬਾਨ, ਤੇ ਸਾਨੂੰ ਬੜਾ ਚੰਗਾ ਲੱਗਦਾ ਹੈ ਔਰ ਉਹਨਾਂ ਦੀ ਕਹਿ ਸਕਦੇ ਹਾਂ ਕਿ ਰਿਸਪੈਕਟ ਦੇ ਵਿੱਚ ਅਸੀਂ ਸ਼ੀਸ਼ ਝੁਕਾਉਂਦੇ ਹਾਂ, ਜੁੱਤੇ ਉਤਾਰਦੇ ਹਾਂ, ਸਿਰ ਢੱਕਦੇ ਹਾਂ, ਤਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਨਮਾਨ ਹੈ ਉਹ ਬਰਕਰਾਰ ਸਾਡੇ ਦਿਲਾਂ ਵਿੱਚ ਰਹਿ ਸਕੇ। ਕਿਉਂਕਿ ਇਹ ਇੱਕ ਅਜਿਹਾ ਮਤਲਬ ਕਹਿ ਸਕਦੇ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਇੱਕ ਅਜਿਹੀ ਸੇਧ ਹੈ ਜਿਸ ਦੇ ਇੱਕ ਇੱਕ ਸ਼ਲੋਕ ਦੇ ਵਿੱਚ ਸੱਚ ਬਿਆਨ ਕੀਤਾ ਹੈ ਗੁਰੂ ਸਾਹਿਬਾਂ ਨੇ, ਸਾਨੂੰ ਮਾਰਗ ਦਰਸ਼ਨ ਦਿੱਤਾ ਹੈ, ਦੱਸਿਆ ਹੈ ਕਿ ਅਸੀਂ ਕੀ ਹਾਂ ਤੇ ਕੀ ਕਰ ਰਹੇ ਹਾਂ। ਸੋ ਇਸ ਕਰਕੇ ਕਿਤੇ ਨਾ ਕਿਤੇ ਮਹਾਰਾਜਾ ਰਿਪੁਦੁਮਨ ਸਿੰਘ ਜੀ ਦੀ ਸੋਚ ਨੂੰ POSU-NAMA ਚੈਨਲ ਵੀ ਸੈਲੂਟ ਕਰ ਰਿਹਾ, ਕਿਉਂਕਿ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਕਰਵਾਏ ਨੇ ਮਹਿਲ ਦੇ ਵਿੱਚ ਔਰ ਸੰਤ ਅਤਰ ਸਿੰਘ ਜੀ ਦੇ ਵੱਲੋਂ ਬਕਾਇਦਾ ਤੌਰ ਤੇ ਭੋਗ ਪਾਏ ਗਏ ਨੇ ਔਰ ਪੰਜਾਂ ਪਿਆਰਿਆਂ ਤੋਂ ਸਰੋਪਾ ਲੈ ਕੇ ਬਕਾਇਦਾ ਤੌਰ ਤੇ ਆਪਣੀ ਰਿਆਸਤ ਦਾ ਕਾਰਜਭਾਰ ਉਹਨਾਂ ਨੇ ਸੰਭਾਲਿਆ ਹੈ। ਸੋ ਦੋਸਤੋ, ਇੰਨਾ ਕੁ ਇਤਿਹਾਸ ਦੱਸਦੇ ਹਾਂ, ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ, ਉਹਦੇ ਲਈ ਮੈਂ ਖਿਮਾ ਦਾ ਜਾਚਕ ਹਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਭਵਿੱਖ ਦੇ ਵਿੱਚ ਵੀ ਸਾਨੂੰ ਕੋਈ ਅਜਿਹੀ ਖਬਰ ਅਪਡੇਟ ਮਿਲੀ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।